ਬਲਜੀਤ ਕੌਰ, ਮਨਜੀਤ ਕੌਰ, ਇਹ ਤੁਹਾਡੇ ਮਨਜੀਤ ਬੜਿਆ ਜੀ ਸਿੰਘ ਐਂਡ ਕੌਰ, ਅੱਧੇ ਤਾਂ ਅੱਧੇ ਮੈਂਬਰ ਪੰਚਾਇਤ ਤਾਂ ਮਨਜੀਤ ਹੀ ਆ ਤੁਹਾਡੇ। ਮਨਜੀਤ, ਹੁਣ ਮਨਜੀਤ ਜਿਹੜੇ ਸਾਰੇ ਉਹਨਾਂ ਨੇ ਜੱਗ ਜੀਤ ਬਣਨਾ ਸਾਰਿਆਂ ਨੇ ਜੀ, ਹੁਣ ਪਿੰਡ ਜੀਤ ਬਣਨਾ ਉਹਨਾਂ ਦਾ। ਜਰਨੈਲ ਸਿੰਘ ਵਿਰਕ ਪ੍ਰਧਾਨ, ਰਣਜੀਤ ਸਿੰਘ ਜੀ ਐਸਟੀਓ, ਗੁਰਮੀਤ ਸਿੰਘ, ਹਰ ਹਰਮੇਲ ਸਿੰਘ ਜੀ, ਸੁਖਦੇਵ ਸਿੰਘ ਜੀ, ਹ- ਹਰਨੇਕ ਸਿੰਘ ਜੀ retired chief engineer, ਆਸ਼ਾ ਵਰਕਰ ਸਾਡੇ ਕਰਮਜੀਤ ਕੌਰ ਹੈ ਜੀ, ਆਂਗਨਵਾੜੀ ਵਰਕਰ ਵੀ ਕਰਮਜੀਤ ਕੌਰ ਹੈ। ਦੋਨੇ ਕਰਮਜੀਤ ਹੈ ਜੀ, ਦੋਨੇ ਕਰਮਾਂ ਵਾਲੀਆਂ, ਵੈਰੀ ਗੁੱਡ ਜੀ। ਤੇ ਇਹ ਤੁਹਾਡੀ ਜਿਹੜੇ ਤੁਹਾਡੇ ਜਿੰਨਾ ਵੀ ਤੁਹਾਡਾ ਤੁਸੀਂ ਕਿਹਾ ਹੈਗਾ, ਤੁਹਾਡੇ ਅਸੀਂ ਪਾਰਕ ਦੀ ਵੀ ਸ਼ੁਰੂਆਤ ਕੀਤੀ ਹੈ ਜੀ, ਪਾਰਕ ਵੀ ਬਣਾਵਾਂਗੇ, ਸਕੂਲ ਵੀ ਠੀਕ ਕਰਾਂਗੇ ਔਰ ਡਿਸਪੈਂਸਰੀਆਂ ਦੀ। ਤੁਸੀਂ ਆ ਜਾਓਗੇ ਸਿੱਧੂਵਾਲ ਦੇ ਵਿੱਚ ਮਹੱਲਾ ਕਲੀਨਿਕ ਬਣਿਆ ਹੋਇਆ, ਗ੍ਰਿਡ ਰੋਡ ਤੇ ਬਣਿਆ ਹੋਇਆ, ਹੁਣ ਤੁਹਾਡਾ ਜਿਹੜਾ ਹੋਰ ਵੀ ਨੇੜੇ ਬਣਾ ਦਾਂਗੇ, ਤੁਹਾਡੇ ਇੱਥੇ ਨਾਲ ਹੀ ਬਣਾ ਦਾਂਗੇ, ਤੁਹਾਡਾ ਅੱਡੇ 'ਚ ਬਣਾ ਦਾਂਗੇ। ਪਟਿਆਲੇ ਦੇ ਵਿੱਚ ਘੱਟੋ ਘੱਟ ਵੀ ਪੱਚੀ ਤੋਂ ਤੀਹ ਆਮ ਆਦਮੀ ਕਲੀਨਿਕ ਬਣੇ ਆ ਜੀ। ਦੁੱਖ ਨਿਵਾਰਨ ਦੇ ਸਾਹਮਣੇ ਦੇਖਿਆ ਹੋਣਾ ਤੁਸੀਂ, ਪਾਸੀ ਰੋਡ ਤੇ ਚਲੇ ਜਾਓ ਉੱਥੇ ਬਾਬਾ ਜੀਵਨ ਸਿੰਘ ਨਗਰ 'ਚ ਹੈ, ਸਰਹੰਦ ਰੋਡ ਤੇ ਚਲੇ ਜਾਓ ਤਾਂ ਜਿਹੜੀ ਪ੍ਰੈਸ ਹੈ ਗਵਰਨਮੈਂਟ ਪ੍ਰੈਸ ਦੇ ਨਾਲ ਹੈ। ਪਟਿਆਲੇ ਵਿੱਚ ਹਰ ਇੱਕ ਕਿਲੋਮੀਟਰ ਤੇ ਡੇਢ ਕਿਲੋਮੀਟਰ ਤੇ ਆਮ ਆਦਮੀ ਕਲੀਨਿਕ ਹੈ ਜੀ, ਜਿੱਥੇ ਡਾਕਟਰ ਵੀ ਹੈ, ਦਵਾਈਆਂ ਵੀ ਹੈ, ਟੈਸਟ ਵੀ ਹੁੰਦੇ ਆ, ਸਾਰਾ ਕੁਝ ਹੁੰਦਾ ਉੱਥੇ। ਇਹ ਬਹੁਤ ਵੱਡੀ ਸੁਵਿਧਾ ਹੈ। ਮਾਤਾ ਕੌਸ਼ੱਲਿਆ ਹਸਪਤਾਲ ਜਾ ਕੇ ਕਦੇ ਲੋੜ ਪਈ ਹੈ, ਦੇਖਿਆ ਕਿਸੇ ਨੇ? ਲੱਗਦਾ ਨਾ ਪ੍ਰਾਈਵੇਟ ਹਸਪਤਾਲਾਂ ਵਰਗਾ, ਪੂਰੀ ਸੁਵਿਧਾ, ਐਮਰਜੈਂਸੀ ਸੇਵਾਵਾਂ ਵੀ ਹੈ ਚੌਵੀ ਘੰਟੇ। ਰਜਿੰਦਰਾ ਹਸਪਤਾਲ ਬਹੁਤ ਬਹੁਤ ਬਿਹਤਰ ਕੀਤਾ ਜੀ। ਪਹਿਲਾਂ ਘੱਟੋ ਘੱਟ ਵੀ ਅਸੀਂ ਇੱਕ ਸੌ ਤੀਹ ਬੈੱਡ ਜਿਹੜੇ ਐਮਰਜੈਂਸੀ ਬੈੱਡ ਐਡ ਕਰਤੇ ਉਹਦੇ ਚ, ਸਾਢੇ ਤਿੰਨ ਸੌ ਬੈੱਡ ਦਾ ਹੋਰ ਐਮਰਜੈਂਸੀ ਬਣਦੀ ਹੈ, ਛੇ ਸੌ ਬੈੱਡ ਹੋਣਗੇ, ਕਿਸੇ ਨੂੰ ਪੀਜੀਆਈ ਨਹੀਂ ਜਾਣਾ ਪਊਗਾ ਵੀ ਸਾਹ ਵਾਲੀ ਮਸ਼ੀਨ ਹੈ ਨਹੀਂ ਗੀ ਜੀ ਇੱਥੇ। ਇੱਥੇ ਆਇਆ ਕਰਨਗੇ ਲੋਕ ਜਿਵੇਂ ਪਹਿਲਾਂ ਆਉਂਦੇ ਸੀ ਰਾਜਸਥਾਨ ਤੋਂ, ਕਸ਼ਮੀਰ ਤੋਂ, ਨਾਲ ਤੋਂ, ਹਰਿਆਣੇ ਤੋਂ, ਇੱਥੇ ਆ ਕੇ ਤੁਹਾਡੇ ਰਜਿੰਦਰਾ ਹਸਪਤਾਲ ਚ ਇਲਾਜ ਕਰਾਇਆ ਕਰਾਉਣਗੇ। ਇਹੋ ਜਿਹਾ ਬਣਾ ਦਾਂਗੇ ਇਹਨਾਂ ਨੂੰ। ਤੁਹਾਡਾ ਸਾਥ ਚਾਹੀਦਾ। ਅੱਜ ਦਾ ਜਿਹੜਾ ਸਾਡਾ ਮੁੱਖ ਮਕਸਦ ਹੈ ਜੀ, ਪੰਜਾਬ ਦੀ ਜਿਹੜੀ ਤਰੱਕੀ ਆ ਉਹ ਰੁਕੀ ਹੋਈ ਹੈ ਨਸ਼ਿਆਂ ਕਰਕੇ। ਜਿੱਥੇ ਨਸ਼ੇ ਹੋਣਗੇ ਉੱਥੇ ਕ੍ਰਾਈਮ ਹੋਏਗਾ, ਜੁਰਮ ਹੋਏਗਾ ਉੱਥੇ। ਆ ਸਾਡੀਆਂ ਭੈਣਾਂ ਘਰੋਂ ਜਾ ਕੇ ਉੱਥੇ ਜਾ ਕੇ ਸਬਜ਼ੀ ਨਹੀਂ ਲੈ ਕੇ ਆਉਂਦੀਆਂ ਜੀ, ਕੋਈ ਬਾਲੀ ਖਿੱਚ ਕੇ ਲੈ ਜਾਂਦਾ ਜੀ, ਕੋਈ ਚੇਨੀ ਖਿੱਚ ਕੇ ਲੈ ਜਾਂਦਾ, ਕੋਈ ਪਰਸ ਖਿੱਚ ਕੇ ਲੈ ਜਾਂਦਾ। ਬੰਦਾ ਸਬਜ਼ੀ ਲੈਣ ਗਿਆ ਹੁੰਦਾ, ਰੁਪਈਏ ਪੰਜ ਸੌ ਹੁੰਦੇ ਆ ਕੋਲ, ਰਿਕਸ਼ੇ ਤੋਂ ਗਿਰ ਗਿਆ, ਫ੍ਰੈਕਚਰ ਹੋ ਜਾਂਦਾ ਜੀ, ਬੰਦਾ ਛੇ ਮਹੀਨੇ ਹਸਪਤਾਲ 'ਚ ਪੈ ਜਾਂਦਾ ਜੀ। ਇਹ ਜਿਹੜੇ ਇਹ ਵਾਲੇ ਗੁੰਡਿਆਂ ਨੂੰ ਤਾਂ ਭਜਾਵਾਂਗੇ ਅਸੀਂ। ਇਹਨਾਂ ਦੇ ਜਿਹੜੇ ਤੁਹਾਡੇ ਨਸ਼ਾ ਕਰਦੇ ਆ, ਜਿਹੜਾ ਤੁਹਾਨੂੰ ਪਤਾ ਹੋਵੇ, ਇੱਥੇ ਹੋਵੇ, ਤੁਹਾਡਾ ਕਿਸੇ ਰਿਸ਼ਤੇਦਾਰੀ 'ਚ ਹੋਵੇ, ਕਿਸੇ ਹੋਰ ਪਿੰਡ ਦਾ ਹੋਵੇ, ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਜੀ। ਲੇਕਿਨ ਤੁਹਾਡਾ ਪਹਿਲਾ ਫਰਜ਼ ਹੈ ਕਿ ਤੁਸੀਂ ਆਪਣੇ ਅਮਨ ਵਿਹਾਰ 'ਚੋਂ ਖਤਮ ਕਰਨਾ। ਨਸ਼ੇ ਵਾਲੇ ਨੂੰ ਸਾਡੇ ਕੋਲ ਲਿਆਓ, ਨਸ਼ਾ ਛਡਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾ ਦਾਂਗੇ, ਚਾਰ ਪੈਸੇ ਕਮਾਉਣ ਜੋਗੇ, ਰੋਜ਼ੀ ਰੋਟੀ ਕਮਾਉਣ ਜੋਗੇ ਬਣਾ ਦਾਂਗੇ ਉਹਨਾਂ ਨੂੰ। ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਛੱਡਦੇ ਨਹੀਂ ਅਸੀਂ।
ਆਹ ਤੁਹਾਡੇ ਸਾਹਮਣੇ ਇੱਕ ਸਾਡਾ ਸੀ ਆਪਣਾ ਐਮਐਲਏ ਫੜਿਆ ਭ੍ਰਿਸ਼ਟਾਚਾਰੀ, ਅੱਜ ਇੱਕ ਐਸਐਸਪੀ ਤੇ ਐਕਸ਼ਨ ਹੋਇਆ। ਕਹਿੰਦੇ ਸੀ ਵੱਡੇ ਬੰਦੇ ਨਹੀਂ, ਹੋਰ ਵੱਡੇ ਕੀ ਹੁੰਦੇ ਆ ਜੀ? ਐਮਐਲਏ ਛੋਟਾ ਹੁੰਦਾ ਜੀ ਕੋਈ? ਐਸਐਸਪੀ ਛੋਟਾ ਹੁੰਦਾ ਕੋਈ? ਜਿਹੜਾ ਮਾੜਾ ਕੰਮ ਕਰੇਗਾ, ਕੋਈ ਰਿਆਇਤ ਨਹੀਂ ਹੈ ਸਰਕਾਰ ਦੇ ਵਿੱਚ। ਇਹ ਪਹਿਲੀ ਸਰਕਾਰ ਹੈ ਜਿਹਨੇ ਕੰਮ ਕੀਤੇ ਆ। ਪਹਿਲੀ ਸਰਕਾਰ ਹੈ ਜਿਹਨੇ ਚੁਰੰਜਾ ਹਜ਼ਾਰ ਰੁਪਈਆ ਜਿਹੜਾ ਹੈਗਾ, ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ। ਪਹਿਲੇ ਤਿੰਨ ਸਾਲ ਚ ਕੋਈ ਕਰਦਾ ਸੀ ਨੌਕਰੀ ਦੀ ਗੱਲ? ਕਰਦੇ ਨਹੀਂ ਸੀ, ਗੱਲ ਹੀ ਨਹੀਂ ਕਰਦੇ ਸੀ। ਅਖੀਰਲੇ ਸਾਲ ਚ ਕਹਿੰਦੇ ਸੀ, ਕਿਸੇ ਨੂੰ ਕੁਝ ਨਹੀਂ ਦਿੰਦੇ ਸੀ। ਤੁਸੀਂ ਦੱਸ ਦਿਓ ਵੀ ਇਮਾਨਦਾਰੀ ਨਾਲ, ਬ੍ਰਹਮ ਮਹਿੰਦਰਾ ਜੀ ਕਿੰਨੀ ਵਾਰੀ ਮੰਤਰੀ ਰਹੇ? ਮੈਂ ਤਾਂ ਹੁਣ ਬਣਿਆ ਜੀ। ਮੰਤਰੀ ਬਣ ਕੇ ਕਿੰਨੀ ਕੁ ਵਾਰੀ ਆ ਕੇ ਤੁਹਾਨੂੰ ਪੁੱਛ ਕੇ ਉਹਨਾਂ ਨੇ ਕੋਈ ਕੰਮ ਕੀਤਾ ਹੋਵੇ ਜੀ? ਕੋਈ ਯਾਦ ਆ ਕਿਸੇ ਨੂੰ ਕੁਛ? ਪਿਆ ਆਵੇ, ਪੁੱਛਿਆ ਹੋਵੇ ਵੀ ਦੱਸੋ ਜੀ ਅਮਨ ਵਿਹਾਰ ਵਾਲਿਓ, ਆ ਕੀ ਕੰਮ ਸੀਗਾ ਜੀ? ਮੇਰੇ ਕੋਲ ਸਿਹਤ ਦਾ ਮਹਿਕਮਾ, ਮੈਂ ਲੱਗ ਕਲਿਨਿਕ ਬਣਾਤੇ। ਅੱਜ ਸ਼ਹਿਰ ਦਾ ਮਹਿਕਮਾ ਕਿਹਦੇ ਕੋਲ ਸੀਗਾ? ਬ੍ਰਹਮ ਮਹਿੰਦਰਾ ਕੋਲ ਸੀਗਾ ਜੀ, ਜਿਹਨੂੰ ਲੋਕਲ ਬੋਡੀਜ਼ ਕਹਿੰਦੇ ਆ ਉਹਨੂੰ। ਇਹ ਸਾਰਾ ਖੁਦ ਮੰਤਰੀ ਸੀਗਾ ਇਹ। ਆ ਮਾਡਲ ਟਾਊਨ ਡਰੇਨ ਮੈਂ ਆ ਕੇ ਕਵਰ ਕਰਾਈ ਹੈ ਜੀ। ਕੁਛ ਵੀ ਨਹੀਂ ਸੀ, ਵੱਡੀ ਪਾਈਪ ਪੈਣੀ ਹੈ ਜੀ, ਹੁਣ ਪਾ ਰਿਹਾ ਜੀ ਮੈਂ ਉੱਥੇ। ਰਣਜੀਤ ਨਗਰ ਨੂੰ ਜੋੜਤਾ, ਬੜੀ ਜਲਦੀ ਤੁਹਾਡੇ ਸਾਰੇ ਦੇ ਸਾਰੇ ਪਿੰਡ ਜੋੜਾਂਗੇ, ਤੁਹਾਡੀਆਂ ਗਲੀਆਂ 'ਚ ਵੀ ਪਾ ਕੇ ਦੇਵਾਂਗੇ। ਇਹ ਪੈਸੇ ਜਿਹੜੇ ਤੁਸੀਂ ਖਰਚਣੇ ਉਹ ਵੀ ਤੁਹਾਡੇ ਆ, ਜਿਹੜੀ ਸਰਕਾਰ ਖਰਚ ਕਰਦੀ ਆ ਉਹ ਵੀ ਤੁਹਾਡੇ ਆ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਪੰਜਾਬ ਹੋਵੇ। ਕੋਈ ਮਿਨਿਸਟਰ ਆਪਣੀ ਜੇਬ 'ਚੋਂ ਪੈਸੇ ਨਹੀਂ ਖਰਚਦਾ, ਪੈਸੇ ਜਨਤਾ ਦੇ ਹੀ ਹੁੰਦੇ ਆ। ਆ ਮੈਨੂੰ ਜੇ ਮੇਰੇ ਨਾਲ ਬੰਦੇ ਫਿਰਦੇ ਆ ਸਿਕਿਉਰਿਟੀ ਵਾਲੇ, ਗੱਡੀ ਹੈ, ਇਹ ਭਰਾਵੋ ਤੁਹਾਡੇ ਪੈਸੇ ਨਾਲ ਚੱਲਦੀ ਹੈ। ਇਹ ਇਹ ਜਨਤਾ ਦੇ ਪੈਸੇ ਨਾਲ ਹੈ। ਮੈਂ ਵੀ ਜਨਤਾ, ਮੈਂ ਜਨਤਾ ਵੀ ਆ। ਮੈਨੂੰ ਪੈਨਸ਼ਨ ਵੀ ਮਿਲਦੀ ਹੈ, ਉਹਦੇ ਚੋਂ ਵੀ ਟੈਕਸ ਭਰਦਾ ਮੈਂ। ਮੈਨੂੰ ਤਨਖਾਹ ਮਿਲਦੀ ਹੈ, ਉਹਦੇ ਚੋਂ ਵੀ ਟੈਕਸ ਭਰਦਾ ਮੈਂ। ਜੋ ਮੈਨੂੰ ਜੋ ਵੀ ਮੈਨੂੰ ਕਿਤੇ ਵੀ ਆਮਦਨ ਹੈ, ਮੈਂ ਵੀ ਟੈਕਸ ਭਰਦਾ, ਮੈਂ ਟੈਕਸ ਦਿੰਦਾ ਵੀ ਆ। ਲੇਕਿਨ ਮੈਂ ਜੋ ਸੁਵਿਧਾ ਸਰਕਾਰ ਦੀ ਲਈ ਆ, ਉਹ ਤੁਹਾਨੂੰ ਸਹੂਲਤਾਂ ਦੇਣ ਵਾਸਤੇ ਲਈ ਆ, ਮੈਂ ਆਪਣੇ ਪਿੱਛੇ ਨਹੀਂ ਲਈ। ਮੇਰੇ ਕੋਲ ਤਾਂ ਪਹਿਲਾਂ ਵੀ ਕੀ ਕਮੀ ਸੀ ਜੀ? ਮੇਰਾ ਆਪਣਾ ਹਸਪਤਾਲ ਸੀ, ਗੱਡੀਆਂ ਸੀ, ਸਾਰਾ ਕੁਝ ਜੋ ਵੀ ਚਾਹੀਦਾ ਹੁੰਦਾ ਬੰਦੇ ਨੂੰ, ਕੋਠੀ। ਮੈਂ ਤਾਂ ਪਹਿਲਾਂ ਨਾਲੋਂ ਜ਼ਿਆਦਾ ਕੰਮ ਕਰਦਾ ਹੁਣ। ਪਹਿਲਾਂ ਤਾਂ ਮੈਂ ਗਿਆ, ਆਪਣਾ ਕੈਂਪ ਲਾਇਆ, ਦਸ ਬੰਦੇ ਲਿਆਂਦੇ, ਛੇ ਨੇ ਪੈਸੇ ਦੇ ਦਿੱਤੇ, ਚਾਰ ਨੇ ਨਹੀਂ ਦਿੱਤੇ। ਜਿਹੜਾ ਦੇ ਉਹਦਾ ਵੀ ਭਲਾ, ਜਿਹੜਾ ਨਾ ਦੇ ਉਹਦਾ ਵੀ ਭਲਾ। ਮੇਰਾ ਕੀ ਜਾਂਦਾ? ਮੇਰੀ ਮਿਹਨਤ ਆ ਦਸਾਂ ਨੌਂ ਦੀ, ਮੇਰੇ ਤਾਂ ਮਤਲਬ ਕਿਸੇ ਦੀ ਨਿਗਾਹ ਬਣ ਗਈ, ਮੇਰਾ ਕੀ ਗਿਆ? ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਸਾਡਾ ਸਾਥ ਦਿਓ, ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰੋ। ਫਿਰ ਜਿਹੜੀ ਬੀਬੀ ਆਪਣੇ ਪੇਕਿਆਂ ਦਾ ਪਿੰਡ ਕਰੋ, ਕੋਈ ਆਪਣੇ ਸਹੁਰਿਆਂ ਦਾ ਪਿੰਡ ਕਰੋ ਜਾ ਕੇ ਵੀ ਅਸੀਂ ਆਪਣਾ, ਫਿਰ ਦਿਓ ਨਾ ਮੁੱਛਾਂ ਨੂੰ ਵੱਟ, ਫਿਰ ਜਾਓ ਨਾ ਜਵਾਈ ਬਣ ਕੇ, ਦੇਖ ਅਸੀਂ ਆਪਣਾ ਪਿੰਡ ਕਰਕੇ ਆਏ, ਲੈ ਹੁਣ ਸਹੁਰਿਆਂ ਦਾ ਪਿੰਡ ਕਰਾਂਗੇ। ਲਾ ਕੇ ਡੇਰਾ ਲਾ ਦਿਓ, ਸਹੁਰਿਆਂ ਦਾ ਪਿੰਡ ਵੀ ਕਰਤਾ, ਭੂਆ ਦਾ ਪਿੰਡ ਕਰ ਦਿਓ, ਮਾਸੀ ਦਾ ਪਿੰਡ ਕਰ ਦਿਓ, ਇੱਕ ਰੀਤ ਚੱਲੇਗੀ। ਲੋਕ ਲਹਿਰ ਬਣ ਗਈ ਆ। ਇਸ ਵੇਲੇ ਨਸ਼ਾ ਛੁਡਾਉਣ ਲਈ ਕੋਈ ਇਲੈਕਸ਼ਨਾਂ ਥੋੜੀ ਹੋ ਰਹੀਆਂ, ਇੰਨੇ ਬੰਦੇ ਤਾਂ ਵੋਟਾਂ 'ਚ ਨਹੀਂ ਆਉਂਦੇ। ਸਾਰਾ ਪੰਜਾਬ ਤੁਰ ਪਿਆ ਜੀ ਹੁਣ। ਵੇਚਣ ਵਾਲੇ ਭੱਜੇ, ਉਹਨਾਂ ਨੂੰ ਭਾਜੜਾਂ ਪਈਆਂ ਹੋਈਆਂ। ਪਹਿਲਾਂ ਦਾਬਾ ਹੁੰਦਾ ਸੀ ਉਹਨਾਂ ਦਾ, ਆਮ ਬੰਦੇ ਡਰਦੇ ਸੀ, ਹੁਣ ਉਹ ਡਰਦੇ ਆ। ਜਦੋਂ ਬੀਬੀਆਂ ਨੂੰ ਦੇਖਦੇ ਆ, ਕੰਬਣ ਲੱਗ ਜਾਂਦੀਆਂ ਲੱਤਾਂ ਉਹਨਾਂ ਦੀਆਂ ਤੇ ਹੁਣ ਨਹੀਂ ਬਚਦੇ ਅਸੀਂ। ਬੀਬੀਆਂ ਨੇ ਝਾੜੂ ਚੱਕ ਲਏ ਹੋਏ ਆ। ਜਦੋਂ ਬਜ਼ੁਰਗ ਹੈ, ਮਾਵਾਂ ਦੀ ਅੱਖਾਂ ਦੇ ਆਂਸੂ, ਆਪਣੇ ਬੱਚਿਆਂ ਨੂੰ ਦੇਸ਼ ਨਿਕਾਲਾ ਦੇ ਰਹੇ ਸੀ ਅਸੀਂ।
ਪਲੱਸ ਟੂ ਕਰਕੇ ਆਪਣੇ ਬੱਚਿਆਂ ਨੂੰ ਦੇਸ਼ ਚੋਂ ਬਾਹਰ, ਪੰਜਾਬ ਤੋਂ ਬਾਹਰ ਭੇਜ ਰਹੇ ਸੀਗੇ। ਕਰਜ਼ੇ ਲੈ ਕੇ, ਗਹਿਣੇ ਵੇਚ ਕੇ, ਘਰ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਪੰਜਾਬੀ ਆਪਣੇ ਬੱਚਿਆਂ ਨੂੰ ਕੱਢਦੇ ਸੀ ਤੇ ਸਾਡੇ ਬੱਚੇ ਕਈ ਵਾਰੀ ਤਾਂ ਲਾਸ਼ ਲੈ ਕੇ ਆਉਂਦੇ ਸੀ ਅਸੀਂ, ਜਾਂ ਆਪਣੇ ਹੱਥਾਂ 'ਚ ਹੱਥ ਕੜੀਆਂ, ਪੈਰਾਂ 'ਚ ਬੇੜੀਆਂ ਪਾ ਕੇ ਵਾਪਸ ਭੇਜ ਰਹੇ ਸੀ ਦੂਜੇ ਦੇਸ਼ਾਂ ਵਾਲੇ, ਜਲੀਲ ਹੋ ਕੇ। ਉਹ ਸਭ ਤੋਂ ਬਚਾਉਣਾ, ਇੱਥੇ ਹੀ ਰੁਜ਼ਗਾਰ ਦੇਵਾਂਗੇ ਬੱਚਿਆਂ ਨੂੰ, ਬਹੁਤ ਰੁਜ਼ਗਾਰ ਪੈਦਾ ਹੋਏਗਾ। ਨਵੇਂ ਮੈਡੀਕਲ ਕਾਲਜ ਖੁੱਲ੍ਹ ਰਹੇ ਆ, ਮੁਹੱਲਾ ਕਲੀਨਿਕ ਬਣਦਾ ਚਾਰ ਬੰਦਿਆਂ ਨੂੰ। ਜੇ ਤੁਹਾਡੇ ਇੱਥੇ ਤੀਹ ਬਣੇ ਆ ਤਾਂ ਇੱਕ ਸੌ ਵੀਹ ਬੰਦਿਆਂ ਨੂੰ ਨੌਕਰੀ ਵੀ ਮਿਲੀ ਆ ਉੱਥੇ। ਜੇ ਤੁਹਾਡੇ ਮੈਡੀਕਲ ਕਾਲਜ ਇੱਕ ਬਣੂਗਾ ਤਾਂ ਘੱਟੋ ਘੱਟ ਵੀ ਪੰਦਰਾਂ ਸੌ ਬੰਦਿਆਂ ਨੂੰ ਨੌਕਰੀ ਮਿਲੇਗੀ। ਤੁਹਾਡੀਆਂ ਯੂਨੀਵਰਸਿਟੀਆਂ ਬਣ ਰਹੀਆਂ, ਚੱਲਣਗੀਆਂ, ਸੈਂਕੜੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ। ਜੇ ਪੰਜਾਬ ਦਾ ਮਾਹੌਲ ਠੀਕ ਹੋਊਗਾ, ਇੰਡਸਟਰੀ ਆਊਗੀ, ਲੱਖਾਂ ਨੌਕਰੀਆਂ ਪੈਦਾ ਹੋਣਗੀਆਂ, ਲੱਖਾਂ। ਪੰਜਾਬ ਦੇ ਵਿੱਚ ਪੰਜਾਬ ਦੀ ਪਾਣੀ ਬਹੁਤ ਅੱਛਾ ਸੀ, ਆਬੋ ਹਵਾ ਸੀ, ਅਸੀਂ ਸਾਰਾ ਕੁਝ ਖਰਾਬ ਕਰ ਲਿਆ। ਜੇ ਆਪਾਂ ਨਸ਼ੇ ਖਤਮ ਕਰਤੇ ਫਿਰ ਪੰਜਾਬ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ ਜੀ, ਮੋਦੀ ਵੀ ਨਹੀਂ ਰੋਕ ਸਕਦਾ। ਉਹਨੇ ਸਾਡੇ ਸਿਹਤ ਮਹਿਕਮੇ ਦੇ ਫੰਡ ਬੰਦ, ਪਿੰਡਾਂ ਦੇ ਵਿਕਾਸ ਦੇ ਫੰਡ ਬੰਦ, ਮੰਡੀਆਂ ਦੇ ਫੰਡ ਬੰਦ। ਮੈਂ ਨਾ ਇੱਕ ਐਨ ਜੀ ਓ ਨੂੰ ਕਹਿ ਕੇ ਗੱਡੀ ਲਵਾਤੀ, ਉਹ ਤੁਹਾਡੇ ਵੀ ਆਂਦੀ ਹੋਣੀ ਆ, ਜਾ ਕੇ ਦਵਾਈ ਦੇ ਕੇ ਆਉਂਦੇ ਸੀ ਹਫ਼ਤੇ 'ਚ ਇੱਕ ਵਾਰੀ, ਉਹਦੇ ਵੀ ਫੰਡ ਬੰਦ ਕਰਾਤੇ, ਉਹ ਗੱਡੀਆਂ ਵੀ ਖੜੀਆਂ ਕਰਤੀਆਂ ਮੇਰੀਆਂ ਉਹਨੇ। ਸੋ ਆਪਾਂ ਤਕੜੇ ਹੋ ਕੇ ਅਸੀਂ ਖੁਦ ਹੀ ਇਹ ਕਰਨਾ ਸਾਰਾ ਕੁਝ। ਤੁਹਾਡੀਆਂ ਸਾਰੀਆਂ ਮੰਗਾਂ ਵਾਜਬ ਹੈ। ਸੀਵਰੇਜ ਤਾਂ ਬੇਸਿਕ ਸਹੂਲਤ ਹੈ ਜੀ, ਇਹਦੇ ਵਾਸਤੇ ਜੋ ਤੁਸੀਂ ਕਰਨਾ ਉਹ ਵੀ ਦੱਸਾਂਗੇ, ਜੋ ਮਿਊਨਿਸਪਲ ਕਮੇਟੀ ਨੇ ਕਰਾਉਣਾ ਉਹ ਵੀ ਕਰਾਵਾਂਗੇ। ਉਸ ਤੋਂ ਬਾਅਦ ਸਰਕਾਰ ਦਾ ਕੰਮ ਸ਼ੁਰੂ ਹੈ। ਸੀਵਰੇਜ, ਸਾਫ਼ ਸੁਥਰੀਆਂ ਸੜਕਾਂ, ਸਟਰੀਟ ਲਾਈਟਾਂ, ਪੀਣ ਵਾਲਾ ਸਾਫ਼ ਪਾਣੀ। ਜਿੰਨੀ ਦੇਰ ਤੁਸੀਂ ਕਮੇਟੀ 'ਚ ਨਹੀਂ ਆਉਂਦੇ ਨਾ, ਉਹ ਜਿਹੜਾ ਚੌਵੀ ਸੱਤ ਹੈ ਉਹਦੇ 'ਚ ਨਹੀਂ ਆਓਗੇ ਤੁਸੀਂ। ਜਦੋਂ ਕਮੇਟੀ 'ਚ ਆ ਕੇ ਉਹ ਵੀ ਉਹ ਵੀ ਦੇਣਾ ਤੁਹਾਨੂੰ ਚੌਵੀ ਘੰਟੇ ਪੀਣ ਵਾਲਾ ਪਾਣੀ, ਬੱਚਿਆਂ ਵਾਸਤੇ ਸਕੂਲ, ਖੇਡ ਦਾ ਮੈਦਾਨ, ਘਰਾਂ ਦੇ ਨੇੜੇ ਮੁਹੱਲਾ ਕਲੀਨਿਕ, ਵਧੀਆ ਹਸਪਤਾਲ ਹੈ। ਇਹ ਪਹਿਲੀ ਸਰਕਾਰ ਆ ਜਿਹੜੀ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ, ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਦਾ ਬੀਮਾ ਦੇਣ ਜਾ ਰਹੀ ਹੈ। ਸੋ ਸਾਡੇ ਮਾਨਯੋਗ ਮੁੱਖ ਮੰਤਰੀ bhagwant mann ਜੀ ਔਰ ਅਰਵਿੰਦ ਕੇਜਰੀਵਾਲ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਇੱਕ ਮੌਕਾ ਦਿਓ, ਔਰ ਤੁਸੀਂ ਦਿੱਤਾ। ਹੁਣ ਅਸੀਂ ਆਪਣੇ ਵਾਅਦੇ ਪੂਰੇ ਕਰ ਰਹੇ ਹਾਂ। ਇਸ ਤੋਂ ਬਾਅਦ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ ਇਹਨਾਂ ਵਾਲੇ ਵਾਅਦੇ ਦੀ ਵੀ ਵਾਰੀ, ਉਹ ਵੀ ਪੂਰਾ ਕਰਾਂਗੇ। ਸਾਰੇ ਵਾਅਦੇ ਪੂਰੇ ਕਰਕੇ ਫਿਰ ਤੁਹਾਡੇ ਵਿੱਚ ਆਵਾਂਗੇ ਜੀ ਅਸੀਂ। ਸੋ ਤੁਹਾਡਾ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਹੈ। ਲਿਆਓ ਜੀ, ਦਿਓ। ਬੀਡੀਪੀਓ ਸਾਹਿਬ ਕਿੱਧਰ ਗਏ? ਅੱਛਾ, ਖੜੇ ਹੋ ਕੇ ਜੀ ਸੱਜਾ ਹੱਥ ਅੱਗੇ ਕਰ ਲਓ, ਸਹੁੰ ਚੁੱਕਣੀ ਹੈ, ਕਹਿ ਨਹੀਂ ਜਾਣ ਦਿੰਦੇ, ਸਹੁੰ ਖਵਾ ਕੇ ਭੇਜਾਂਗੇ ਹੁਣ ਅਸੀਂ। ਅਸੀਂ ਪਿੰਡ ਅਮਨ ਵਿਹਾਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦਿਆਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਮੁਕ- ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਹੋਰ ਵਿਅਕਤੀਆਂ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।